ਪਰ ਫਿਰ ਵੀ ਤੁਸੀਂ ਵਿਜ਼ੀਬਲੀ ਇਫੈਕਟ ਜਿਹੜਾ ਤੁਹਾਡੀ ਲਾਈਫ ਦੇ ਵਿੱਚ ਆ ਕਿ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਨਜ਼ਰ ਨਹੀਂ ਆਉਂਦੀਆਂ ਪਰ ਤੁਹਾਨੂੰ ਦੁੱਖ ਦੇ ਰਹੀਆਂ, ਉਹ ਚੀਜ਼ਾਂ ਜਿਹੜੀਆਂ ਨਜ਼ਰ ਨਹੀਂ ਆਉਂਦੀਆਂ ਤੁਹਾਡੇ ਵਿਰੁੱਧ ਜ਼ੋਰ ਮਾਰ ਰਹੀਆਂ, ਉਹ ਚੀਜ਼ਾਂ ਜਿਹੜੀਆਂ ਨਜ਼ਰ ਨਹੀਂ ਆਉਂਦੀਆਂ ਤੁਹਾਨੂੰ ਪਰੇਸ਼ਾਨ ਕਰ ਰਹੀਆਂ ਆ, ਉਹ ਚੀਜ਼ਾਂ ਜਿਹੜੀਆਂ ਨਜ਼ਰ ਨਹੀਂ ਆਉਂਦੀਆਂ ਪਰ ਫਿਰ ਵੀ ਉਹਨਾਂ ਨੇ ਕਿਤੇ ਨਾ ਕਿਤੇ ਤੁਹਾਨੂੰ ਫੜਿਆ ਹੋਇਆ ਆ, ਤਾਂ ਤੁਸੀਂ ਤੁਸੀਂ ਅੱਜ ਉਹਨਾਂ ਚੀਜ਼ਾਂ ਤੋਂ ਹਰ ਹਾਲ ਦੇ ਵਿੱਚ ਆਜ਼ਾਦ ਹੋ ਜਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਯੈਸ, ਵਚਨ ਦੇ ਵਿੱਚ ਲਿਖਿਆ, ਮੈਂ ਵੈਰੀ ਦੀ ਸਾਰੀ ਸ਼ਕਤੀ ਉੱਤੇ ਤੁਹਾਨੂੰ ਅਧਿਕਾਰ ਦਿੰਦਾ ਹਾਂ ਤੇ ਉਹ ਤੁਹਾਡਾ ਕੁਛ ਨਹੀਂ ਵਿਗਾੜ ਸਕੂਗਾ। ਤੇ ਪਰਮੇਸ਼ਵਰ ਦੀ ਦਾਸੀ ਦੇ ਕੋਲੇ ਉਹ ਅਧਿਕਾਰ ਆ ਤੇ ਪਰਮੇਸ਼ਵਰ ਆਪਣੇ ਦਾਸ ਦੇ ਸ਼ਬਦ ਨੂੰ ਕਾਇਮ ਕਰਦੇ ਆ। ਤੇ ਅੱਜ ਮੈਂ ਤੁਹਾਡੇ ਲਈ ਇਹ ਸ਼ਬਦ ਬੋਲਦੀ ਆ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਹਰੇਕ ਉਹ ਦੁਸ਼ਟ ਆਤਮਾ, ਹਰੇਕ ਉਹ ਭੂਤ, ਹਰੇਕ ਉਹ ਪ੍ਰੇਤ, ਹਰੇਕ ਉਹ ਮਿਰਗਾਚ ਜਿਹੜਾ ਤੁਹਾਡੇ ਲਾਈਫ ਦੇ ਵਿੱਚ ਕਿਸੇ ਵੀ ਤੁਹਾਡੇ ਤੁਹਾਡੇ ਹਿੱਸੇ ਦੇ ਵਿੱਚ, ਤੁਹਾਡੇ ਕਾਰੋਬਾਰ ਦੇ ਵਿੱਚ, ਤੁਹਾਡੇ ਬੱਚਿਆਂ ਦੇ ਵਿੱਚ, ਤੁਹਾਡੇ ਪਰਿਵਾਰ ਵਿੱਚ, ਕਿਸੇ ਵੀ ਜੀਵਨ ਦੇ ਹਿੱਸੇ ਵਿੱਚ ਉਹ ਕੰਮ ਕਰ ਰਿਹਾ, ਅੱਜ ਮੈਂ ਉਹਨੂੰ ਕਮਾਂਡ ਕਰਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਉਹ ਤੁਹਾਨੂੰ ਛੱਡ ਕੇ ਚਲਿਆ ਜਾਏ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਉਹਨੂੰ ਫਿਰ ਤੋਂ ਹੁਕਮ ਦਿੰਨੀ ਆ ਕਿ ਨਿਕਲ ਜਾਏ, ਤੁਹਾਨੂੰ ਛੱਡੇ ਤੇ ਨਿਕਲ ਜਾਏ, ਤੁਹਾਨੂੰ ਛੱਡੇ ਤੇ ਨਿਕਲ ਜਾਏ, ਤੁਹਾਡੇ ਬੱਚਿਆਂ ਨੂੰ ਛੱਡੇ ਤੇ ਨਿਕਲ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਤੁਹਾਡੇ ਕਾਰੋਬਾਰ ਨੂੰ ਛੱਡੇ ਤੇ ਨਿਕਲ ਜਾਏ, ਤੁਹਾਡੇ ਦਿਮਾਗ ਨੂੰ, ਤੁਹਾਡੇ ਦਿਲ ਨੂੰ, ਤੁਹਾਡੀਆਂ ਸੋਚਾਂ ਨੂੰ ਛੱਡੇ ਤਾਂ ਨਿਕਲ ਜਾਏ, ਤੁਹਾਡੇ ਜੀਵਨ ਨੂੰ ਛੱਡੇ ਨਿਕਲ ਜਾਏ, ਤੁਹਾਡੇ ਜਿਸਮ ਨੂੰ ਛੱਡੇ ਨਿਕਲ ਜਾਏ, ਤੁਹਾਡੀ ਫਾਈਨੈਂਸ ਨੂੰ ਛੱਡੇ ਨਿਕਲ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਨਿਕਲ ਜਾਏ, ਨਿਕਲ ਜਾਏ। ਹਰੇਕ ਉਹ ਦੁਸ਼ਟ ਆਤਮਾ ਜਿਹੜਾ ਵਿਭਚਾਰ ਦਾ ਆ ਨਿਕਲ ਜਾਏ, ਹਰੇਕ ਉਹ ਗੇ ਸਪਿਰਿਟ ਨਿਕਲ ਜਾਏ ਤੁਹਾਨੂੰ ਛੱਡ ਕੇ, ਹਰੇਕ ਗੇ ਸਪਿਰਿਟ ਤੁਹਾਨੂੰ ਛੱਡ ਕੇ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਬੁਰੀ ਸੋਚ ਤੁਹਾਨੂੰ ਛੱਡ ਕੇ ਚਲਿਆ ਜਾਏ, ਹਰ ਬੁਰਾ ਬੁਰਾ ਥਾਟ ਤੁਹਾਨੂੰ ਛੱਡ ਕੇ ਚਲਿਆ ਜਾਏ, ਹਰੇਕ ਉਹ ਸਪਿਰਿਟ ਜਿਹੜਾ ਸੁਸਾਈਡ ਦੇ ਥਾਟਸ ਤੁਹਾਡੇ ਅੰਦਰ ਲੈ ਕੇ ਆ ਰਿਹਾ ਨਿਕਲ ਜਾਏ, ਹਰੇਕ ਉਹ ਡਰ ਦਾ ਆਤਮਾ ਜਿਹੜਾ ਤੁਹਾਡੇ ਅੰਦਰ ਅੱਜ ਨਿਕਲ ਜਾਏ, ਹਰੇਕ ਡਰਾਉਣ ਵਾਲਾ ਗੰਦਾ ਤੇ ਭ੍ਰਿਸ਼ਟ ਆਤਮਾ ਤੁਹਾਡੇ ਅੰਦਰੋਂ ਨਿਕਲ ਜਾਏ, ਹਰੇਕ ਉਹ ਦੁਸ਼ਟ ਆਤਮਾ ਜਿਹੜਾ ਸੁਪਨਿਆਂ ਦੇ ਰਾਹੀਂ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕਰਦਾ, ਮੈਂ ਪਰਮੇਸ਼ਵਰ ਦੀ ਦਾਸੀ ਉਹਨੂੰ ਕਮਾਂਡ ਕਰਦੀ ਹਾਂ ਕਿ ਨਿਕਲ ਜਾਏ, ਨਿਕਲ ਜਾਏ, ਨਿਕਲ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕੋਈ ਦੁਸ਼ਟ ਆਤਮਾ ਅੱਜ ਤੁਹਾਡੇ ਘਰ ਵਿੱਚ ਟਿਕ ਨਾ ਸਕੇ, ਟਿਕ ਨਾ ਸਕੇ, ਟਿਕ ਨਾ ਸਕੇ। ਮੈਂ ਉਹਨੂੰ ਕਮਾਂਡ ਕਰਦੀ ਹਾਂ ਨਿਕਲ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਨਿਕਲ ਜਾਏ, ਨਿਕਲ ਜਾਏ। ਤੁਸੀਂ ਆਜ਼ਾਦ ਹੋ ਰਹੇ ਹੋ, ਤੁਸੀਂ ਆਜ਼ਾਦ ਹੋ ਰਹੇ ਹੋ, ਤੁਸੀਂ ਆਜ਼ਾਦ ਹੋ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰੇਕ ਸ਼ੱਕ ਤੇ ਵਹਿਮ ਦਾ ਗੰਦਾ ਆਤਮਾ ਨਿਕਲ ਜਾਏ, ਰਿਸ਼ਤਿਆਂ ਨੂੰ ਤੋੜਨ ਵਾਲਾ ਗੰਦਾ ਆਤਮਾ ਅੱਜ ਤੁਹਾਨੂੰ ਛੱਡ ਕੇ ਚਲਿਆ ਜਾਏ, ਨਸ਼ਿਆਂ ਦਾ ਗੰਦਾ ਆਤਮਾ ਅੱਜ ਤੁਹਾਨੂੰ ਛੱਡ ਕੇ ਚਲਿਆ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਪਰਮੇਸ਼ਵਰ ਦਾ ਆਤਮਾ ਕੰਮ ਕਰਦਾ ਨਜ਼ਰ ਆਏ, ਅੱਜ ਪਰਮੇਸ਼ਵਰ ਦਾ ਆਤਮਾ ਕੰਮ ਕਰਦਾ ਨਜ਼ਰ ਆਏ। ਉਹ ਗੰਦਾ ਆਤਮਾ ਜਿਹੜਾ ਤੁਹਾਡੀਆਂ ਹੱਡੀਆਂ ਤੋੜਦਾ ਆ, ਉਹ ਗੰਦਾ ਆਤਮਾ ਜਿਹੜਾ ਤੁਹਾਡੇ ਸੋਚਾਂ ਨੂੰ ਤੁਹਾਡੇ ਸੁਪਨਿਆਂ ਨੂੰ ਤੋੜਦਾ ਹੈ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੈਂ ਉਹਨੂੰ ਕਮਾਂਡ ਕਰਦੀ ਹਾਂ, ਤੁਹਾਨੂੰ ਛੱਡ ਕੇ ਚਲਿਆ ਜਾਏ। ਡਿਸਅਪੁਆਇੰਟ ਦਾ ਗੰਦਾ ਆਤਮਾ, ਨਿਰਾਸ਼ਾ ਦਾ ਗੰਦਾ ਆਤਮਾ ਅੱਜ ਤੁਹਾਨੂੰ ਛੱਡ ਕੇ ਚਲਿਆ ਜਾਏ, ਚਲਿਆ ਜਾਏ ਇਸੇ ਵੇਲੇ। ਉਹ ਗੰਦਾ ਆਤਮਾ ਜਿਹੜਾ ਤੁਹਾਨੂੰ ਵਚਨ ਵਿੱਚ ਅੱਗੇ ਵਧਣ ਤੋਂ ਰੋਕਦਾ, ਜਿਹੜਾ ਗੰਦਾ ਆਤਮਾ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਰੋਕਦਾ, ਉਹ ਭ੍ਰਿਸ਼ਟ ਆਤਮਾ ਜਿਹੜਾ ਤੁਹਾਨੂੰ ਬਾਣੀ ਦੀ ਸਮਝ ਆਉਣ ਤੋਂ ਰੋਕਦਾ, ਜਿਹੜਾ ਤੁਹਾਨੂੰ ਵੇਲੇ ਸਿਰ ਉੱਠਣ ਤੋਂ ਰੋਕਦਾ, ਜਿਹੜਾ ਤੁਹਾਨੂੰ ਕੰਮ ਕਰਨ ਤੋਂ ਰੋਕਦਾ, ਜਿਹੜਾ ਤੁਹਾਨੂੰ ਜੌਬ ਉੱਤੇ ਜਾਣ ਤੋਂ ਰੋਕਦਾ, ਉਹ ਦੁਸ਼ਟ ਆਤਮਾ ਜਿਹੜਾ ਬੱਚਿਆਂ ਨੂੰ ਸਕੂਲ ਜਾਣ ਤੋਂ ਰੋਕ ਰਿਹਾ ਆ, ਸਕੂਲ ਵਿੱਚ ਜਾਂਦੇ ਆ ਪਰ ਕੁਝ ਸਮਝ ਨਹੀਂ ਆ ਰਹੀ, ਜਿਹਨੇ ਉਹਨਾਂ ਦੀ ਵਿਜ਼ਡਮ ਨੂੰ ਫੜਿਆ ਹੋਇਆ, ਅੱਜ ਮੈਂ ਉਹਨਾਂ ਗੰਦਿਆਂ ਆਤਮਿਆਂ ਨੂੰ, ਭ੍ਰਿਸ਼ਟ ਆਤਮਿਆਂ ਨੂੰ, ਉਹਨਾਂ ਭੂਤਾਂ ਨੂੰ, ਉਹਨਾਂ ਪ੍ਰੇਤਾਂ ਨੂੰ, ਉਹਨਾਂ ਚੜੇਲਾਂ ਨੂੰ ਮੈਂ ਕਮਾਂਡ ਕਰਦੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਤੁਹਾਨੂੰ ਛੱਡ ਕੇ ਚਲੇ ਜਾਣ, ਤੁਹਾਡੇ ਬੱਚਿਆਂ ਨੂੰ ਛੱਡ ਕੇ ਚਲੇ ਜਾਣ, ਚਲੇ ਜਾਣ, ਚਲੇ ਜਾਣ, ਚਲੇ ਜਾਣ, ਸੁੱਕਿਆਂ ਤੇ ਉਜਾੜਾਂ ਥਾਵਾਂ ਦੇ ਵਿੱਚ ਚਲੇ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਸਮੁੰਦਰ ਦੀਆਂ ਗਹਿਰਾਈਆਂ ਦੇ ਵਿੱਚ ਚਲੇ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਉਹ ਮਰੀਨ ਸਪਿਰਿਟਸ ਜਿੱਥੋਂ ਵੀ ਆਏ ਆ, ਉਹ ਸਮੁੰਦਰੀ ਆਤਮੇ ਜਿੱਥੋਂ ਵੀ ਆਏ ਆ, ਮੈਂ ਉਹਨਾਂ ਨੂੰ ਕਮਾਂਡ ਕਰਦੀ ਹਾਂ ਵਾਪਸ ਚਲੇ ਜਾਓ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਵਾਪਸ ਚਲੇ ਜਾਓ। I command to every marine spirit, ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਜਾਏ, ਜਾਏ, ਜਾਏ। ਔਰ ਵਾਪਸ ਆਉਣ ਦੇ ਸਾਰੇ ਰਾਹਾਂ ਨੂੰ ਮੈਂ ਬੰਦ ਕਰਦੀ ਹਾਂ, ਸਾਰੇ ਰਾਹਾਂ ਨੂੰ ਮੈਂ ਬੰਦ ਕਰਦੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਸਾਰੇ ਰਾਹਾਂ ਨੂੰ ਮੈਂ ਬੰਦ ਕਰਦੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਆਜ਼ਾਦ ਹੋ ਚੁੱਕੇ ਹੋ, ਯਕੀਨ ਕਰੋ ਤੁਸੀਂ ਆਜ਼ਾਦ ਹੋ ਚੁੱਕੇ ਹੋ, ਤੁਸੀਂ ਯਕੀਨ ਕਰੋ ਕਿ ਤੁਸੀਂ ਆਜ਼ਾਦ ਹੋ ਚੁੱਕੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਤੋਂ ਅੱਜ ਤੋਂ ਤੁਹਾਡੀ ਬਿਜ਼ਨਸ ਦੇ ਵਿੱਚ ਤੁਸੀਂ ਚੇਂਜ ਦੇਖੋਗੇ, ਅੱਜ ਤੋਂ ਤੁਹਾਡੀ ਲਾਈਫ ਦੇ ਵਿੱਚ ਤੁਸੀਂ ਚੇਂਜ ਦੇਖੋਗੇ, ਅੱਜ ਤੋਂ ਅੱਜ ਤੋਂ ਤੁਸੀਂ ਆਪਣੇ ਘਰ ਦੇ ਵਿੱਚ ਚੇਂਜ ਦੇਖੋਗੇ, ਆਪਣੇ ਬੱਚਿਆਂ ਦੇ ਵਿੱਚ ਤੁਸੀਂ ਚੇਂਜ ਦੇਖੋਗੇ। ਯੈਸ, ਪਰਮੇਸ਼ਵਰ ਦੀ ਦਾਸੀ ਤੁਹਾਡੇ ਨਾਲ ਗੱਲ ਕਰ ਰਹੀ ਆ ਪਰਮੇਸ਼ਵਰ ਦੇ ਆਤਮਾ ਦੇ ਵਸੀਲੇ ਦੇ ਦੁਆਰਾ। ਹਾਂ, ਮੈਂ ਪਰਮੇਸ਼ਵਰ ਦੇ ਆਤਮਾ ਦੇ ਵਸੀਲੇ ਦੇ ਦੁਆਰਾ, ਪਰਮੇਸ਼ਵਰ ਦਾ ਉਹ ਮਸਾ ਜੋ ਪਰਮੇਸ਼ਵਰ ਦੀ ਦਾਸੀ ਉੱਤੇ, ਉਸ ਮਸਾ ਦੇ ਦੁਆਰਾ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਯੈਸ, ਅੱਜ ਤੋਂ ਇੱਕ ਜ਼ਬਰਦਸਤ ਚੇਂਜ ਨੂੰ ਤੁਸੀਂ ਆਪਣੇ ਜੀਵਨ ਦੇ ਵਿੱਚ ਦੇਖੋਗੇ, ਕਿਉਂਕਿ ਅੱਜ ਤੋਂ ਇਹ ਦੁਸ਼ਟ ਆਤਮੇ ਤੁਹਾਡੇ ਜੀਵਨ ਵਿੱਚ ਨਹੀਂ ਹੋਣਗੇ। ਤੁਸੀਂ ਆਜ਼ਾਦ ਹੋਵੋਗੇ ਔਰ ਤੁਸੀਂ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ ਕੰਮ ਕਰੋਗੇ ਔਰ ਤੁਸੀਂ ਦੇਖਿਓ ਤੁਹਾਡੇ ਜੀਵਨ ਦੇ ਵਿੱਚ ਬਹੁਤ ਬੈਸਟ ਹੋਣ ਜਾ ਰਿਹਾ, ਬਹੁਤ ਬੈਸਟ ਟਾਈਮ ਆਉਣ ਵਾਲਾ ਤੁਹਾਡੇ ਜੀਵਨ ਦੇ ਵਿੱਚ। ਗੁਰਪ੍ਰੀਤ ਦੀ ਲਾਈਫ ਦੇ ਵਿੱਚ ਹਰੇਕ ਉਹ ਦੁਸ਼ਟ ਆਤਮਾ ਜਿਹਨੇ ਉਹਦੀਆਂ ਸੋਚਾਂ ਨੂੰ ਫੜਿਆ ਆ, ਹਰੇਕ ਉਹ ਦੁਸ਼ਟ ਆਤਮਾ ਜਿਹੜਾ ਵਿਭਚਾਰ ਦੇ ਗੰਦੇ ਵਿਚਾਰ ਉਹਦੇ ਅੰਦਰ ਲੈ ਕੇ ਆਉਂਦਾ ਆ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਗੁਰਪ੍ਰੀਤ ਦੇ ਅੰਦਰੋਂ ਮੈਂ ਉਹਨੂੰ ਝਿੜਕ ਦਿੰਦੀ ਹਾਂ। ਗੁਰਪ੍ਰੀਤ ਦੇ ਅੰਦਰੋਂ ਮੈਂ ਉਸ ਦੁਸ਼ਟ ਆਤਮਾ ਨੂੰ ਝਿੜਕਦੀ ਹਾਂ, ਕਮਾਂਡ ਕਰਦੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਉਹ ਦੁਸ਼ਟ ਆਤਮਾ ਨਿਕਲ ਜਾਏ, ਉਹ ਦੁਸ਼ਟ ਆਤਮਾ ਨਿਕਲ ਜਾਏ, ਦੁਸ਼ਟ ਆਤਮਾ ਨਿਕਲ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਆਜ਼ਾਦ ਹੋ ਚੁੱਕੇ ਹੋ। ਸੱਚੀ ਆਪਣੀ ਆਜ਼ਾਦੀ ਦੀ ਘੋਸ਼ਣਾ ਕਰੋ, ਆਪਣੀ ਆਜ਼ਾਦੀ ਦੀ ਘੋਸ਼ਣਾ ਕਰੋ ਕਿ ਮੈਂ ਆਜ਼ਾਦ ਹਾਂ, ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਅੱਜ ਆਜ਼ਾਦ ਕੀਤਾ ਗਿਆ ਹਾਂ। ਹਰ ਦੁਸ਼ਟ ਆਤਮਾ ਤੋਂ ਪਰਮੇਸ਼ਵਰ ਨੇ ਮੈਨੂੰ ਨਿਜਾਤ ਬਖਸ਼ੀ ਆ। ਇਹ ਤੁਸੀਂ ਰੋਜ਼ ਐਵਰੀ ਡੇ ਅੱਜ ਤੋਂ ਤੁਸੀਂ ਸ਼ੁਕਰਗੁਜ਼ਾਰੀ ਕਰਨੀ ਹੈ ਕਿ ਪ੍ਰਭੂ ਨੇ ਮੈਨੂੰ ਆਜ਼ਾਦ ਕੀਤਾ ਹੈ, ਪ੍ਰਭੂ ਨੇ ਮੈਨੂੰ ਆਜ਼ਾਦ ਕੀਤਾ ਹੈ, ਮੈਂ ਆਜ਼ਾਦ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੈਂ ਆਜ਼ਾਦ ਹਾਂ। ਹਰ ਦੁਸ਼ਟ ਆਤਮਾ ਤੋਂ, ਹਰੇਕ ਭ੍ਰਿਸ਼ਟ ਆਤਮਾ ਤੋਂ ਮੈਂ ਆਜ਼ਾਦ ਹਾਂ। ਸੱਚਮੁੱਚ ਉਹ ਆਤਮਾ ਜਿਹੜਾ ਪੇਟੂ ਆ, ਉਹ ਦੁਸ਼ਟ ਆਤਮਾ ਜਿਹੜਾ ਪੇਟੂ ਆ ਕਿ ਤੁਸੀਂ ਬਹੁਤ ਖਾਂਦੇ ਆ ਫਿਰ ਵੀ ਰੱਜਦੇ ਨਹੀਂ, ਬਹੁਤ ਖਾਂਦੇ ਆ ਤੁਸੀਂ, ਬਹੁਤ ਇਲਾਜ ਚਾਹੁੰਦੇ ਆ ਪਰ ਹੋ ਨਹੀਂ ਰਿਹਾ। ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਤੁਸੀਂ ਉਸ ਪੇਟੂ ਆਤਮਾ ਤੋਂ ਆਜ਼ਾਦ ਹੋ ਚੁੱਕੇ ਹੋ, ਤੁਸੀਂ ਆਜ਼ਾਦ ਹੋ ਚੁੱਕੇ ਹੋ, ਤੁਸੀਂ ਆਜ਼ਾਦ ਹੋ ਚੁੱਕੇ ਹੋ।
ਉਹ ਹਰੇਕ ਇਨਵਿਜ਼ੀਬਲ ਫੋਰਸ ਜਿਹੜਾ ਤੁਹਾਡੀ ਲਾਈਫ ਦੇ ਵਿੱਚ ਆ, ਤੁਹਾਡੇ ਅਗੇਂਸਟ ਕੰਮ ਕਰ ਰਿਹਾ, ਅੱਜ ਉਸ ਫੋਰਸ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੈਂ ਨਿਕੰਮਾ ਕਰਦੀ ਹਾਂ। ਪ੍ਰਭੂ ਯਿਸੂ ਜੀ ਦੇ ਨਾਮ 'ਚ ਮੈਂ ਨਿਕੰਮਾ ਕਰਦੀ। ਉਸ ਜ਼ੋਰ ਨੂੰ ਜਿਹੜਾ ਤੁਹਾਡੇ ਵਿਰੁੱਧ ਲਾਇਆ ਜਾ ਰਿਹਾ, ਉਹ ਜ਼ੋਰ ਅੱਜ ਨਿਕੰਮਾ ਹੋ ਜਾਏ। ਅੱਜ ਪਰਮੇਸ਼ਵਰ ਦਾ ਜ਼ੋਰ ਤੁਹਾਡੇ ਜੀਵਨ ਦੇ ਵਿੱਚ ਕੰਮ ਕਰੇ। The force of Holy Spirit, ਮੈਂ ਉਹਨੂੰ ਬੁਲਾਉਣੀ ਆ, ਫੋਰਸ ਆਫ ਹੋਲੀ ਸਪਿਰਿਟ ਨੂੰ ਮੈਂ ਬੁਲਾਉਣੀ ਆ ਕਿ ਤੁਹਾਡੇ ਜੀਵਨ ਦੇ ਵਿੱਚ ਕੰਮ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰੇਕ ਈਵਲ ਫੋਰਸ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਅਸੀਂ ਰੱਦ ਕਰਦੇ ਹਾਂ, ਕੈਂਸਲ ਕਰਦੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਯਿਸੂ ਮਸੀਹ ਦੇ ਨਾਮ 'ਚ ਅਸੀਂ ਕੈਂਸਲ ਕਰਦੇ ਹਾਂ ਹਰੇਕ ਉਹ ਜ਼ੋਰ ਜਿਹੜਾ ਤੁਹਾਡੇ ਬੱਚਿਆਂ ਦੇ ਵਿਰੁੱਧ ਮਾਰਿਆ ਜਾ ਰਿਹਾ, ਹਰੇਕ ਉਹ ਜ਼ੋਰ ਜਿਹੜਾ ਤੁਹਾਡੇ ਕਾਰੋਬਾਰ ਦੇ ਵਿਰੁੱਧ ਮਾਰਿਆ ਜਾ ਰਿਹਾ, ਅੱਜ ਮੈਂ ਕੈਂਸਲ ਕਰਦੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਅੱਜ ਤੋਂ ਪਰਮੇਸ਼ਵਰ ਦਾ ਜ਼ੋਰ ਤੁਹਾਨੂੰ ਅੱਗੇ ਵਧਾਉਂਦਾ ਹੈ। ਅੱਜ ਤੋਂ ਪਰਮੇਸ਼ਵਰ ਦਾ ਜ਼ੋਰ ਤੁਹਾਡੇ ਬੱਚਿਆਂ ਨੂੰ ਅੱਗੇ ਵਧਾ ਰਿਹਾ। ਅੱਜ ਤੋਂ ਪਰਮੇਸ਼ਵਰ ਦਾ ਜ਼ੋਰ ਜ਼ੋਰ ਤੁਹਾਡੇ ਜੀਵਨ ਦੇ ਵਿੱਚ ਕੰਮ ਕਰਦਾ ਨਜ਼ਰ ਆਏਗਾ। ਯੈਸ, ਅੱਜ ਤੋਂ ਪਰਮੇਸ਼ਵਰ ਦਾ ਜ਼ੋਰ ਤੁਹਾਡੇ ਜੀਵਨ ਦੇ ਵਿੱਚ ਕੰਮ ਕਰੇਗਾ। ਹਾਂ, ਪਰਮੇਸ਼ਵਰ ਦਾ ਜ਼ੋਰ ਤੁਹਾਡੇ ਜੀਵਨ ਦੇ ਵਿੱਚ ਕੰਮ ਕਰੇਗਾ। ਹਾਲੇਲੂਇਆ। ਤੁਸੀਂ ਆਜ਼ਾਦ ਹੋ ਰਹੇ ਹੋ। ਉਹ ਗੰਦਿਆਂ ਸੁਪਨਿਆਂ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ ਜਿਹੜੇ ਬਾਰ-ਬਾਰ ਤੁਹਾਨੂੰ ਚੇਤੇ ਆਉਂਦੇ ਆ ਤੇ ਤੁਸੀਂ ਘਬਰਾ ਜਾਂਦੇ ਆ। ਉਹ ਅੱਜ ਤੋਂ ਉਹ ਸੁਪਨੇ ਜਿਹੜੇ ਗਲਤ ਆ ਤੁਹਾਨੂੰ ਆਉਂਦੇ ਆ ਤੇ ਡਿਸਟਰਬ ਕਰਦੇ ਆ, ਉਹ ਸੁਪਨਿਆਂ ਦੇ ਵਿੱਚੋਂ ਦੀ ਆਣ ਕੇ ਜਿਹੜਾ ਦੁਸ਼ਟ ਆਤਮਾ ਤੁਹਾਡੇ ਨਾਲ ਗੰਦੇ ਕੰਮ ਕਰਦਾ ਹੈ, ਗੰਦੀਆਂ ਸੋਚਾਂ ਤੁਹਾਡੇ ਅੰਦਰ ਲੈ ਕੇ ਆਉਂਦਾ, ਉਹ ਦੁਸ਼ਟ ਆਤਮਾ ਜਿਹੜਾ ਨੰਗਾ ਹੋ ਕੇ ਤੁਹਾਡੇ ਸਾਹਮਣੇ ਖੜਾ ਹੋ ਜਾਂਦਾ, ਅੱਜ ਮੈਂ ਉਸ ਗੰਦੇ ਦੁਸ਼ਟ ਆਤਮਾ ਨੂੰ ਝਿੜਕਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਝਿੜਕਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਰੇਕ ਉਸ ਗੰਦੇ ਦੁਸ਼ਟ ਆਤਮਾ ਨੂੰ ਮੈਂ ਝਿੜਕਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਨਿਕਲ ਜਾਏ, ਨਿਕਲ ਜਾਏ, ਨਿਕਲ ਜਾਏ, ਨਿਕਲ ਜਾਏ। ਮੈਂ ਮੈਂ ਸਪਿਰਿਟ ਦੇ ਵਿੱਚ ਫੀਲ ਕਰ ਰਹੀ ਹਾਂ ਕਿ ਕੁਛ ਘਰ ਆ ਜਿਨ੍ਹਾਂ ਘਰਾਂ ਦੇ ਵਿੱਚ ਕੁਛ ਹਸਬੈਂਡ ਕਹਿ ਲਓ, ਜੈਂਟਸ ਆ ਜਿਹੜੇ ਨਿਰਵਸਤਰ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਤੁਰੇ ਫਿਰਦੇ ਆ, ਕਿ ਉਹ ਨਿਰਵਸਤਰ ਹੋ ਕੇ ਨੰਗੇ ਹੋ ਜਾਂਦੇ ਆ ਤੇ ਉਹ ਆਪਣੇ ਪਰਿਵਾਰ ਦੇ ਸਾਹਮਣੇ ਉਹ ਕੋਈ ਵੀ ਜਿਹੜਾ ਆ ਆਪਣੇ ਧੀਆਂ ਪੁੱਤਾਂ ਦੇ ਸਾਹਮਣੇ ਉਹਨਾਂ ਨੂੰ ਕੋਈ ਸੰਗ ਨਹੀਂ ਆਉਂਦੀ। ਅਸਲ ਵਿੱਚ ਉਹ ਨਹੀਂ, ਪਰ ਦੁਸ਼ਟ ਆਤਮਾ ਉਹਨਾਂ ਨੂੰ ਨੰਗਿਆਂ ਕਰਦਾ। ਤੇ ਅੱਜ ਮੈਂ ਉਸ ਨੰਗੇ ਕਰਨ ਵਾਲੇ ਦੁਸ਼ਟ ਆਤਮਾ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਹੁਕਮ ਕਰਦੀ ਹਾਂ, ਨਿਕਲ ਜਾਏ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਉਸ ਗੰਦੇ ਆਤਮਾ ਨੂੰ ਮੈਂ ਕਮਾਂਡ ਕਰਦੀ ਹਾਂ, ਨਿਕਲ ਜਾਏ, ਨਿਕਲ ਜਾਏ, ਨਿਕਲ ਜਾਏ। ਉਹਦੀ ਸਾਰੀ ਗੰਦਗੀ ਨੂੰ ਇਹਨਾਂ ਦੇ ਜੀਵਨ ਦੇ ਵਿੱਚੋਂ ਚੱਕ ਕੇ ਬਾਹਰ ਸਿੱਟ ਦੇ। ਸਾਰੀ ਗੰਦਗੀ ਨੂੰ ਇਹਨਾਂ ਦੇ ਜੀਵਨ ਦੇ ਵਿੱਚੋਂ ਚੱਕ ਕੇ ਬਾਹਰ ਸਿੱਟਦੇ ਹਾਂ। ਹਰੇਕ ਉਹ ਗੰਦਾ ਆਤਮਾ ਨਿਕਲ ਜਾਏ। ਅੱਜ ਰੂਹ ਦੀ ਅੱਗ ਆਏ, ਰੂਹ ਦੀ ਅੱਗ ਆਏ, ਰੂਹ ਦੀ ਅੱਗ ਆਏ, ਰੂਹ ਦੀ ਅੱਗ ਆਏ। ਹਰ ਭ੍ਰਿਸ਼ਟ ਆਤਮੇ ਦੀ ਸ਼ਕਤੀ ਉਹਦੇ ਵਿੱਚ ਜਲੇ, ਭ੍ਰਿਸ਼ਟ ਆਤਮਾ ਦੀ ਸ਼ਕਤੀ ਜਲੇ। ਵੈਰੀ ਦੀਆਂ ਸਾਰੀਆਂ ਪਲੈਨਿੰਗਸ ਅੱਜ ਜਲ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਵੈਰੀ ਦੀਆਂ ਪਲੈਨਿੰਗਸ ਨਾਸ਼ ਹੋ ਜਾਣ, ਨਾਸ਼ ਹੋ ਜਾਣ। ਵੈਰੀ ਦੀਆਂ ਸਭ ਯੋਜਨਾਵਾਂ ਨਾਸ਼ ਹੋ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਤੁਸੀਂ ਚੰਗੇ ਕੀਤੇ ਜਾ ਰਹੇ ਹੋ। ਪਵਿੱਤਰ ਆਤਮਾ ਦੀ ਅੱਗ ਤੁਹਾਡੇ ਉੱਤੇ ਆ ਰਹੀ ਹੈ ਔਰ ਤੁਹਾਡੇ ਅੰਦਰੋਂ ਹਰੇਕ ਬੁਰਾਈ ਨੂੰ ਸਾੜ ਰਹੀ ਆ। ਤੁਸੀਂ ਸ਼ੁੱਧ ਹੋ ਰਹੇ ਹੋ। ਤੁਸੀਂ ਭੱਠੀ ਵਿੱਚ ਪਏ ਹੋਏ ਸੋਨੇ ਦੇ ਨਿਆਈਂ ਸ਼ੁੱਧ ਹੋ ਰਹੇ ਹੋ। ਜਦੋਂ ਸੋਨਾ ਅੱਗ ਦੇ ਵਿੱਚ ਜਾਂਦਾ ਤੇ ਹੋਰ ਸ਼ੁੱਧ ਹੋ ਜਾਂਦਾ।
ਤੁਸੀਂ ਪਾਕ ਰੂਹ ਦੀ ਭੱਠੀ ਦੇ ਵਿੱਚ ਹੋ ਔਰ ਤੁਸੀਂ ਸ਼ੁੱਧ ਹੋ ਰਹੇ ਹੋ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਤੁਸੀਂ ਸ਼ੁੱਧ ਹੋ ਰਹੇ ਹੋ। ਅੱਜ ਤੁਹਾਡੀਆਂ ਸੋਚਾਂ ਸ਼ੁੱਧ ਹੋ ਰਹੀਆਂ, ਤੁਹਾਡੇ ਖਿਆਲ ਸ਼ੁੱਧ ਹੋ ਰਹੇ, ਤੁਹਾਡੀ ਨਜ਼ਰ ਸ਼ੁੱਧ ਹੋ ਰਹੀ, ਤੁਹਾਡੇ ਮੂੰਹ ਦੇ ਸ਼ਬਦ ਸ਼ੁੱਧ ਹੋ ਰਹੇ, ਤੁਹਾਡੇ ਕੰਨਾਂ ਦਾ ਸੁਣਨਾ ਸ਼ੁੱਧ ਹੋ ਰਿਹਾ, ਤੁਹਾਡੇ ਮਨ ਦੇ ਵਿਚਾਰ ਸ਼ੁੱਧ ਹੋ ਰਹੇ। ਯੈਸ, ਤੁਸੀਂ ਸਿਰ ਤੋਂ ਪੈਰਾਂ ਤੱਕ ਤੁਸੀਂ ਅੱਜ ਸ਼ੁੱਧ ਕੀਤੇ ਜਾ ਰਹੇ ਹੋ, ਕਿਉਂਕਿ ਤੁਸੀਂ ਮੁਬਾਰਕ ਹੋ, ਤੁਸੀਂ ਪਰਮੇਸ਼ਵਰ ਦੇ ਵੱਲੋਂ ਚੁਣੇ ਹੋਏ ਲੋਕ ਹੋ, ਤੁਸੀਂ ਪਰਮੇਸ਼ਵਰ ਦੇ ਪਿਆਰੇ ਧੀਆਂ ਤੇ ਪੁੱਤਰ ਹੋ। ਸੱਚਮੁੱਚ ਅੱਜ ਦਾ ਦਿਨ ਤੁਹਾਡੀ ਆਜ਼ਾਦੀ ਦਾ ਦਿਨ ਆ, ਆਜ਼ਾਦੀ ਦਾ ਦਿਨ। ਤੁਸੀਂ ਵੱਡੀਆਂ ਗਵਾਹੀਆਂ ਨਾਲ ਆਓਗੇ। ਮੈਂ ਫਿਰ ਤੋਂ ਕਹਿੰਦੀ ਹਾਂ, ਤੁਸੀਂ ਵੱਡੀਆਂ ਗਵਾਹੀਆਂ ਦੇ ਨਾਲ ਆਓਗੇ। ਅੱਜ ਤੁਹਾਨੂੰ ਬਿਮਾਰੀਆਂ ਛੱਡ ਕੇ ਜਾ ਰਹੀਆਂ, ਚਾਹੇ ਉਹ ਕਿੱਦਾਂ ਦੀਆਂ ਵੀ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ। ਆਟੋ ਇਮਿਊਨ ਸਿਸਟਮ ਜਿਹੜਾ ਹੈ ਉਹ ਹੀਲ ਹੋ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਤੁਹਾਡੇ ਇਮਿਊਨ ਸਿਸਟਮ ਸਟਰੋਂਗ ਹੋ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਤੁਹਾਡੀ ਨਜ਼ਰ ਜਿਹੜੀ ਆ ਉਹ ਪੂਰੀ ਹੋ ਰਹੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੇ ਕੰਨਾਂ ਦਾ ਸੁਣਨਾ ਠੀਕ ਹੋ ਰਿਹਾ, ਤੁਹਾਡੇ ਮੂੰਹ ਤੋਂ ਬੋਲਣਾ ਠੀਕ ਹੋ ਰਿਹਾ, ਤੁਹਾਨੂੰ ਸਾਹ ਲੈਣਾ ਠੀਕ ਹੋ ਰਿਹਾ, ਦਿਲ ਤੁਹਾਡਾ ਜਿਹੜਾ ਉਹ ਚੰਗੇ ਤਰੀਕੇ ਨਾਲ ਕੰਮ ਕਰਦਾ, ਤੁਹਾਡਾ ਦਿਲ ਤੰਦਰੁਸਤ ਹੋ ਰਿਹਾ, ਤੁਹਾਡੇ ਲੰਗਸ ਤੰਦਰੁਸਤ ਹੋ ਰਹੇ, ਤੁਹਾਡੀਆਂ ਕਿਡਨੀਜ਼ ਤੰਦਰੁਸਤ ਹੋ ਰਹੀਆਂ। ਹਾਂ, ਹਰ ਤਰ੍ਹਾਂ ਦੀਆਂ ਪੱਥਰੀਆਂ ਰਸੌਲੀਆਂ ਛੱਡ ਕੇ ਜਾ ਰਹੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੇ ਉੱਤੇ ਬੁੱਧ ਦਾ ਆਤਮਾ ਆ ਰਿਹਾ ਹੈ, ਡਿਵਾਈਨ ਵਿਜ਼ਡਮ ਤੁਹਾਡੇ ਉੱਤੇ ਆ ਰਹੀ, ਤੁਹਾਡੇ ਬੱਚਿਆਂ ਦੇ ਉੱਤੇ, ਸਾਡੇ ਬੱਚਿਆਂ ਦੇ ਉੱਤੇ ਡਿਵਾਈਨ ਵਿਜ਼ਡਮ ਆ ਰਹੀ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰੇਕ ਉਹ ਗੰਦਾ ਸਪਿਰਿਟ ਜਿਹੜਾ ਤੁਹਾਡੇ ਮਾਲ ਡੰਗਰ ਦੇ ਅੰਦਰ ਆ, ਤੁਹਾਡੇ ਘਰ ਦਿਆਂ ਜਾਨਵਰਾਂ ਦੇ ਅੰਦਰ ਜਿਹੜੇ ਗੰਦੇ ਆਤਮੇ ਛੁਪੇ, ਅੱਜ ਮੈਂ ਉਹਨਾਂ ਨੂੰ ਕਮਾਂਡ ਕਰਦੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਉਹ ਦੁਸ਼ਟ ਆਤਮੇ ਨਿਕਲ ਜਾਣ। ਉਹ ਬਿਮਾਰੀਆਂ ਜਿਹੜੀਆਂ ਤੁਹਾਡੇ ਪਸ਼ੂਆਂ ਨੂੰ ਲੱਗੀਆਂ ਹੋਈਆਂ ਆ, ਤੁਹਾਡੇ ਜਾਨਵਰਾਂ ਨੂੰ, ਤੁਹਾਡੇ ਪੈਟਸ ਨੂੰ ਲੱਗੀਆਂ ਹੋਈਆਂ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਅੱਜ ਉਹ ਬਿਮਾਰੀਆਂ ਤੁਹਾਡੇ ਪੈਟਸ ਨੂੰ ਛੱਡ ਕੇ ਚਲੀਆਂ ਜਾਣ, ਤੁਹਾਡੇ ਤੁਹਾਡੇ ਮਾਲ ਡੰਗਰ ਨੂੰ ਛੱਡ ਕੇ ਚਲੀਆਂ ਜਾਣ। ਉਹ ਬਿਮਾਰੀਆਂ ਜਿਹੜੀਆਂ ਤੁਹਾਡੇ ਖੇਤਾਂ ਵਿੱਚ ਕੰਮ ਕਰ ਰਹੀਆਂ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਉਹ ਜਾਂਦੀਆਂ ਰਹਿਣ। ਉਹ ਬਿਮਾਰੀਆਂ ਜਿਹੜੇ ਤੁਹਾਡੇ ਜਿਸਮ ਦੇ ਅੰਦਰ ਕੰਮ ਕਰ ਰਹੀਆਂ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹ ਬਿਮਾਰੀਆਂ ਛੱਡ ਕੇ ਜਾਂਦੀਆਂ ਰਹਿਣ। ਉਹ ਬਿਮਾਰੀਆਂ ਜਿਹੜੀਆਂ ਬੱਚਿਆਂ ਦੇ ਉੱਤੇ ਆ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਛੱਡ ਕੇ ਚਲੀਆਂ ਜਾਣ। ਸੱਚਮੁੱਚ ਅੱਜ ਤੁਸੀਂ।